ਰਘਬੀਰ ਸਿੰਘ ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਨੇ ਤੇ ਇਸ ਮਸਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੋ ਅਕਾਲੀ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਹੋਣੀ ਮੌਜੂਦ ਨੇ। ਤਾਂ ਵਡਾਲਾ ਸਾਹਿਬ, ਕਿਸ ਤਰੀਕੇ ਦੇਖਦੇ ਹੋ ਕਿ ਅੱਜ ਗਿਆਨੀ ਰਘਬੀਰ ਸਿੰਘ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ, ਨਾਲ ਦੀ ਨਾਲ ਗਿਆਨੀ ਸੁਲਤਾਨ ਸਿੰਘ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ?
ਬੜਾ ਆਤਮਘਾਤੀ ਫੈਸਲਾ ਤੇ ਇਹ ਤੁਗਲਕੀ ਫਰਮਾਨ ਆ, ਜਿਸ ਫੈਸਲੇ ਨਾਲ ਸਿੱਖ ਪੰਥ ਦੀਆਂ ਰਵਾਇਤਾਂ ਅਤੇ ਸਾਡਾ ਸਿਧਾਂਤ, ਸਾਡੀ ਆਪਣੀ ਜਿਹੜੀ ਕਦਰਾਂ ਕੀਮਤਾਂ ਨੇ, ਉਸ ਨੂੰ ਇਹਨਾਂ ਨੇ ਪੈਰਾਂ 'ਚ ਰੋਲਤਾ ਅੱਜ।
ਜੀ। ਜੀ। ਜੀ ਜੀ। ਜੀ।
ਇਹਨਾਂ ਨੇ ਦਰੜ ਮਰੜ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਐਗਜ਼ੈਕਟਿਵ ਕਮੇਟੀ ਨੇ, ਜਿਵੇਂ ਆਪਣੀ ਘਰ ਦੀ ਕੰਪਨੀ ਹੁੰਦੀ ਆ, ਉਹਦੇ ਮੁਤਾਬਕ ਇਹ ਫੈਸਲਾ ਇਹਨਾਂ ਨੇ ਆਪਣੇ ਕਰਵਾਇਆ।
ਜੀ। ਜੀ।
ਇਹ ਹੁਕਮ ਪਿੱਛੋਂ ਹੋਇਆ ਸੀਗਾ।
ਜੀ।
ਇੱਕ ਵਿਅਕਤੀ ਦੀ ਖਾਤਰ ਸਾਰਾ ਕੁਝ ਦਾਅ ਤੇ ਲਾਈ ਜਾਂਦੇ ਨੇ ਤੇ ਇਹ ਪੰਥ ਦਾ ਜਿਹੜਾ ਅਸੂਲ ਹੈ, ਪੰਥ ਦੀਆਂ ਜਿਹੜੀਆਂ ਪੁਰਾਣਾ ਸਾਡਾ ਸਿਧਾਂਤ ਮੀਰੀ ਪੀਰੀ ਦਾ, ਉਹਨੂੰ ਵੀ ਚੈਲੰਜ ਕੀਤਾ ਇਹਨਾਂ ਨੇ।
ਜੀ। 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 ਜੀ।
ਤੇ ਜਿਸ ਸਿੰਘ ਸਾਹਿਬਾਨ ਦਾ, ਗਿਆਨੀ ਰਘਬੀਰ ਸਿੰਘ ਜੀ ਦਾ, ਗਿਆਨੀ ਸੁਲਤਾਨ ਸਿੰਘ ਜੀ ਦਾ ਸਮੁੱਚੀ ਕੌਮ ਸਤਿਕਾਰ ਕਰਦੀ ਸੀ, ਹੁਕਮਨਾਮਿਆਂ ਨੂੰ ਪ੍ਰਵਾਨ ਕੀਤਾ, ਉਹਨਾਂ ਦੇ ਸਾਰੇ ਆਦੇਸ਼ ਮੰਨੇ, ਤੇ ਇਹਨਾਂ ਨੂੰ ਪਤਾ ਨਹੀਂ ਇਹ ਮਤਲਬ ਇਹਨਾਂ 'ਚ ਪੰਥ ਦਾ ਕੋਈ ਦਰਦ ਹੈ ਨਹੀਂਗਾ, ਸਿੱਖੀ ਦਾ ਕੋਈ ਅੰਸ਼ ਹੈ ਨਹੀਂ।
ਜੀ। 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 ਜੀ।
ਤੇ ਇਹਨਾਂ ਨੇ ਉਹਨਾਂ ਦੇ ਐਡਾ ਵੱਡਾ ਸਤਿਕਾਰ ਵੀ ਇਹਨਾਂ ਨੂੰ ਨਹੀਂ ਬਰਦਾਸ਼ਤ ਹੋਇਆ, ਉਹਦੀ ਵੀ ਨਹੀਂ ਪਰਵਾਹ ਕੀਤੀ ਇਹਨਾਂ ਨੇ।
ਜੀ। ਜੀ। ਜੀ।
ਤਾਂ ਇਹਨਾਂ ਨੇ ਇਹ ਜਿਹੜਾ ਫੈਸਲਾ ਕੀਤਾ, ਇਹਨੂੰ ਬਹੁਤ ਇਸ ਨਾਲ ਬੜੀ ਵੱਡੀ ਢਾਹ ਲੱਗਣੀ ਹੈ ਪੰਥ ਨੂੰ, ਤੇ ਇਹ ਫੈਸਲਾ ਪ੍ਰਵਾਨ ਨਹੀਂ ਕਰਨਾ ਕਿਸੇ ਨੇ ਵੀ ਇਹਨਾਂ ਦਾ।
ਜੀ। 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 ਤਾਂ ਸਰ ਵਡਾਲਾ ਸਾਹਿਬ, ਉਹ ਕਿਸ ਤਰੀਕੇ ਦੇਖਦੇ ਹੋ ਕਿ ਜਿਸ ਤਰੀਕੇ ਜਸਵੰਤ ਸਿੰਘ ਪੜਾਇਣ SGPC member, ਉਹਨਾਂ ਨੇ ਆ ਕੇ ਦੱਸਿਆ ਕਿ ਅੰਦਰ ਇਹ ਗੱਲਬਾਤ ਹੋਈ ਕਿ ਜਿਹੜੇ ਗਿਆਨੀ ਰਘਬੀਰ ਸਿੰਘ ਹੋਣੀ ਨੇ ਉਹ ਲੋਕਾਂ ਦੇ ਜਿਹੜਾ ਸਿਧਾਂਤਾਂ ਅਨੁਸਾਰ ਜਾਂ ਲੋਕਾਂ ਦੀਆਂ ਉਮੀਦਾਂ ਅਨੁਸਾਰ ਉਹਨਾਂ ਦੇ ਵੱਲੋਂ ਕੰਮ ਨਹੀਂ ਕੀਤੇ ਗਏ।
ਆ ਰਹੇ ਬਿਲਕੁਲ ਇਹ ਤਾਂ ਆਪਣੇ ਗਲਤ ਦਲੀਲ ਆ। ਮੈਂ ਤਾਂ ਕਹਿ ਕੇ ਹਟਿਆ ਕਿ ਆਪਣੇ ਗਿਆਨੀ ਰਘਬੀਰ ਸਿੰਘ ਜੀ ਨੂੰ ਤਾਂ ਪੰਥ ਨੇ ਪ੍ਰਵਾਨ ਕਰ ਲਿਆ, ਉਹਨਾਂ ਦੇ ਫੈਸਲਿਆਂ ਨੂੰ ਪੰਥ ਨੇ ਸਵੀਕਾਰ ਕੀਤਾ, ਸਾਰਾ ਪੰਥ ਨਾਲ ਸਤਿਕਾਰ ਕਰਦਾ ਆ।
ਜੀ। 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 ਜੀ।
ਤੇ ਇਹ ਤਾਂ ਇੱਕ ਧੜਾ ਜਿਹੜਾ ਉਹ ਚਾਹੁੰਦਾ ਸੀ ਵੀ ਸਾਡੀ ਮਨਮਰਜ਼ੀ ਦੇ ਮੁਤਾਬਕ ਫੈਸਲੇ ਹੋਣ, ਜਿਵੇਂ ਅਸੀਂ ਕਹੀਏ ਉੱਦਾਂ ਫੈਸਲਾ ਕੀਤਾ ਜਾ ਕਰਨ।
ਜੀ। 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 ਹੂੰ।
ਉਹ ਉਸ ਧੜੇ ਨੇ ਆਪਣੀ ਹੱਠ ਦਿਖਾਉਂਦੇ ਹੋਏ, ਆਪਣੀ ਆਕੜ, ਆਪਣਾ ਹੰਕਾਰ ਦਿਖਾਉਂਦੇ ਹੋਏ ਉਹਨਾਂ ਨੇ ਇਹ ਫੈਸਲਾ ਕੀਤਾ, ਧੜੇ ਖਾਤਰ ਕੀਤਾ ਆ।
ਹੂੰ। ਜੀ। ਜੀ।
ਪੰਥ ਦਾ ਸਾਰਾ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਖੜਾ, ਤੇ ਜਿਹੜਾ ਆਦੇਸ਼ ਹੋਇਆ ਪੰਥ ਉਹਨਾਂ ਦੇ ਹੁਕਮਨਾਮਿਆਂ ਤੋਂ, ਉਹਨਾਂ ਦੇ ਆਦੇਸ਼ਾਂ ਤੋਂ ਪੂਰੀ ਤਸੱਲੀ ਆ ਸਿੱਖ ਪੰਥ ਨੂੰ।
ਜੀ। ਹੂੰ। ਹੂੰ। ਹੂੰ।
ਇਹਨਾਂ ਨੂੰ ਇੱਕ ਧੜੇ ਨੂੰ ਨਹੀਂ ਉਹ ਆਪਣੇ ਮਾਫਕ ਬੈਠ ਰਹੇ, ਇਸ ਕਰਕੇ ਧੜੇ ਨੂੰ ਬਚਾਉਣ ਲਈ, ਧੜੇ ਦੀ ਆਪਣੇ ਉਹਦੀ ਹਉਮੈ ਦੀ ਪੂਰਤੀ ਕਰਨ ਵਾਸਤੇ ਫੈਸਲੇ ਇੱਦਾਂ ਦੇ ਕੀਤੇ ਜਾ ਰਹੇ ਆ।
ਹੂੰ। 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 ਤਾਂ ਵਡਾਲਾ ਸਾਹਿਬ, ਕੀ ਲੱਗਦਾ ਕਿ ਜੋ 2 ਦਸੰਬਰ ਦੇ ਫੈਸਲੇ ਸੀ ਉਹਨਾਂ ਦੇ ਉੱਪਰ ਜਿਹੜੇ ਤਖਤਾਂ ਦੇ ਜਥੇਦਾਰ ਸੀ ਉਹ ਅੜੇ ਹੋਏ ਸੀ ਕਿ ਇੰਨ ਬਿਨ ਲਾਗੂ ਹੋਣਗੇ, ਉਸੇ ਕਰਕੇ ਸਿੱਧੇ ਤੌਰ ਤੇ ਕਾਰਵਾਈ ਹੋਈ ਹੈ?
ਬਿਲਕੁਲ, 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਿਰਦਾਰ ਕੁਸ਼ੀ ਕੀਤੀ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪਾਸੇ ਕੀਤਾ ਇਹਨਾਂ ਨੇ।
ਜੀ ਜੀ
ਪਹਿਲਾਂ ਤਾਂ ਉਹ ਵੱਡੀ ਗਲਤੀ ਆ। ਹੁਣ giani raghbir singh ਜੀ, ਗਿਆਨੀ ਸੁਲਤਾਨ ਸਿੰਘ ਜੀ ਤੇ ਫੈਸਲਾ ਕਰਤਾ।
ਜੀ ਜੀ
ਮਤਲਬ ਸਿਰਫ ਇਹ ਤਾਂ ਹੁਕਮਨਾਮਿਆਂ ਨੂੰ ਨਾ ਮੰਨਣ ਖਾਤਰ ਹੋਇਆ।
ਜੀ
ਕਿਹੜਾ ਗੁਰਸਿੱਖ ਹੈ ਜਿਹੜਾ ਹੁਕਮਨਾਮੇ ਨਹੀਂ ਮੰਨਦਾ?
ਜੀ
ਜਿਹੜੇ ਸਿੱਖ ਹੁੰਦੇ ਹੋਏ ਹੁਕਮਨਾਮਿਆਂ ਦਾ ਵਿਰੋਧ ਕਰਦੇ ਨੇ, ਉਹ ਸਿੱਖਾਂ ਨੂੰ ਬਦਾਵਾ ਦੇ ਕੇ ਜਾਂਦੇ ਆ।
ਹੂੰ ਹੂੰ ਜੀ
ਹੁਣ ਇਹਨਾਂ ਦੇ ਪੰਥ ਵਾਲੀ ਗੱਲ ਕੋਈ ਨਹੀਂ, ਸਿੱਖੀ ਵਾਲੀ ਗੱਲ ਕੋਈ ਨਹੀਂ, ਸਿੱਖੀ ਨੂੰ ਬਦਾਵਾ ਦੇ ਦਿੱਤਾ ਇਹਨਾਂ ਨੇ।
ਜੀ ਜੀ
ਤੇ ਇਸ ਕਰਕੇ ਇਹਨਾਂ ਨੂੰ ਜਿਹੜੇ ਜਥੇਦਾਰ ਆ ਉਹ ਵੀ ਠੀਕ ਨਹੀਂ ਲੱਗਦੇ।
ਹੂੰ ਹੂੰ ਹੂੰ
ਪਰ ਇਹ ਤਾਂ ਇੱਕ ਤਰ੍ਹਾਂ ਦੀ ਕੰਪਨੀ ਚਲਾ ਰਹੇ ਆ, ਤੇ ਜੇ ਕੰਪਨੀ ਦਾ ਜਿਹੜਾ ਬੌਸ ਆ ਉਹ ਆਰਡਰ ਕਰ ਦੇਵੇ, ਲਾਗੂ ਹੋਣਾ ਚਾਹੀਦਾ।
ਜੀ ਜੀ
ਬਾਕੀ ਇਹਨਾਂ ਨੂੰ ਸਾਰੀਆਂ ਰਵਾਇਤਾਂ, ਸਾਡਾ ਸਿਧਾਂਤ, ਪਰੰਪਰਾਵਾਂ ਦੀ ਕੋਈ ਪਰਵਾਹ ਨਹੀਂ।
ਜੀ ਜੀ। ਤਾਂ ਵਡਾਲਾ ਸਾਹਿਬ, ਮੇਰਾ ਇੱਥੇ ਖਾਸ ਸਵਾਲ ਇਹ ਹੈ ਕਿ ਹੁਣ ਜੋ ਤੁਸੀਂ ਉਸ ਕਮੇਟੀ ਦੇ ਮੈਂਬਰ ਸੀ, ਜਿਹੜੀ akali dal ਦੀ ਭਰਤੀ ਕਰਨ ਲਈ ਕਮੇਟੀ ਬਣਾਈ ਸੀ, ਉਸ ਦਾ ਕੀ ਬਣੇਗਾ ਹੁਣ? ਕੀ ਜੋ akali dal ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ 'ਚ ਜੋ ਭਰਤੀ ਹੋਈ ਆ ਉਹੀ ਰਹੂਗੀ ਜਾਂ ਕੀ ਬਣੂਗਾ ਹੁਣ?
ਦੇਖੋ, ਅਸੀਂ ਤਾਂ ਭਰਤੀ ਕਰਾਂਗੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ।
ਜੀ
ਜੋ ਸਾਨੂੰ ਹੁਕਮ ਹੋਇਆ ਆਪਣੇ ਸਿੰਘ ਸਾਹਿਬਾਨ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ, ਪੰਜ ਮੈਂਬਰੀ ਕਮੇਟੀ ਨੇ ਅਰਦਾਸ ਕੀਤੀ ਹੈ ਉੱਥੇ ਅਕਾਲ ਤਖਤ ਸਾਹਿਬ ਜਾ ਕੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਕੇ ਆਏ ਅਸੀਂ।
ਹੂੰ ਜੀ ਜੀ
ਤੇ ਅਸੀਂ ਤਾਂ ਸਮੁੱਚੇ ਪੰਥ ਨੂੰ ਨਾਲ ਲੈ ਕੇ, ਸਾਰੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਅਸੀਂ ਜੋ ਸਾਨੂੰ ਆਦੇਸ਼ ਹੋਇਆ ਸਿੰਘ ਸਾਹਿਬ ਦਾ, ਉਹਦੀ ਅਸੀਂ ਪਾਲਣਾ ਕਰਾਂਗੇ, ਉਹ ਤੇ ਪਹਿਰਾ ਦੇਵਾਂਗੇ।
ਜੀ ਜੀ ਹੂੰ ਜੀ ਜੀ ਤਾਂ
ਤੇ ਅਸੀਂ ਬਿਨਾਂ ਕਿਸੇ ਆਪਣੇ ਸਵਾਰਥ ਤੋਂ, ਕੋਈ ਸਾਡਾ ਨਿੱਜੀ ਸਵਾਰਥ ਨਹੀਂ, ਅਸੀਂ ਕਿਸੇ ਨੇ ਕੋਈ ਨਾ ਅਹੁਦਾ ਲੈਣਾ, ਨਾ ਕਿਸੇ ਨੇ ਕੋਈ ਲਾਲਸਾ ਕਿਸੇ ਗੱਲ ਦੀ।
ਜੀ ਹੂੰ
ਅਸੀਂ ਤਾਂ ਪੰਥ ਦੀ ਚੜ੍ਹਦੀ ਕਲਾ ਚਾਹੁੰਦੇ ਹਾਂ।
ਜੀ ਜੀ
ਤੇ 2 ਜਿਹੜੇ ਦਸੰਬਰ ਹੁਕਮਨਾਮੇ ਹੋਏ ਸਨ, ਉਹਨਾਂ ਨੂੰ ਲੈ ਕੇ ਪੰਥ ਵਿੱਚ ਬਹੁਤ ਆਸ ਦੀ ਇੱਕ ਕਿਰਨ ਜਾਗੀ ਸੀ ਵੀ ਹੁਣ ਸ਼੍ਰੋਮਣੀ akali dal ਤਗੜਾ ਹੋ ਕੇ ਅੱਗੇ ਵਧੂਗਾ, ਦੁਬਾਰਾ ਕਾਇਮ ਹੋਊਗਾ।
ਹੂੰ ਹੂੰ ਜੀ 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 ਹੂੰ
ਪਰ ਇਹ ਤਾਂ ਇਹ ਚਾਹੁੰਦੇ ਹੀ ਨਹੀਂ, ਇਹ ਤਾਂ ਆਪਣੀ ਜਿਹੜੀ ਨਿੱਜ ਪ੍ਰਸਤੀ ਚਾਹੁੰਦੇ ਆ।
ਹੂੰ ਜੀ ਹੂੰ
ਇੱਕ ਵਿਅਕਤੀ ਨੂੰ ਹੀ ਇਹ ਆਪਣੇ ਮੰਨਦੇ ਆ ਕਿ ਉਹੀ ਸਾਰਾ ਕਰਤਾ ਧਰਤਾ ਆ।
ਜੀ
ਇਹਨਾਂ ਨੂੰ ਸਿਧਾਂਤ ਨਾਲ, ਅਕਾਲ ਤਖਤ ਸਾਹਿਬ ਨਾਲ, ਗੁਰੂ ਘਰ ਨਾਲ ਕੋਈ ਵਾਸਤਾ ਨਹੀਂ।
ਜੀ
ਇਹ ਸਿੱਧਾ ਚੈਲੰਜ ਕੀਤਾ ਇਹਨਾਂ ਨੇ ਸਾਡੇ ਸਿਧਾਂਤ ਨੂੰ ਤੇ ਅਕਾਲ ਤਖਤ ਸਾਹਿਬ ਨੂੰ।
ਹੂੰ ਜੀ। ਤਾਂ ਵਡਾਲਾ ਸਾਹਿਬ, ਵਡਾਲਾ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਹੁਣ ਸਿੱਖ ਪੰਥ ਦੇ ਅੱਗੇ, ਲੋਕਾਂ ਦੇ ਅੱਗੇ ਬਹੁਤ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਤਿੰਨ ਤਖਤਾਂ ਦੇ ਜਥੇਦਾਰ ਬਦਲੇ ਗਏ ਤੇ ਵਾਰ-ਵਾਰ akali dal ਦੀ ਭਰਤੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਨੇ ਕਿ ਜਿਹੜੀ ਉਸ ਹੁਕਮਾਂ ਅਨੁਸਾਰ ਕਰੋ, ਤੇ ਉਧਰਲੇ ਪਾਸੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣੀ ਆਪਣਾ ਅਸਤੀਫਾ ਦੇ ਕੇ ਇਸ ਗੱਲ ਤੇ ਅੜ ਗਏ ਕਿ ਉਹ ਅਸਤੀਫਾ ਵਾਪਸ ਨਹੀਂ ਲੈਣਗੇ। ਤਾਂ ਹੁਣ ਜਿਹੜੇ ਕੌਮ ਦੇ ਲੋਕ ਨੇ, ਕੌਮ ਪੱਖੀ ਲੋਕ ਨੇ, ਉਹ ਬਹੁਤ ਕੁਝ ਸੋਚ ਰਹੇ ਨੇ।
ਦੇਖੋ, ਸਾਰੀ ਦੁਵਿਧਾ ਇਸ ਵੇਲੇ ਕੌਮ ਦੇ ਸਾਹਮਣੇ ਪਈ ਆ।
ਜੀ
ਘੁੰਮਣ ਘੇਰੀ ਚੋਂ ਸਿੱਖ ਪੰਥ ਸ਼੍ਰੋਮਣੀ akali dal ਨਿਕਲ ਰਿਹਾ, ਪਰ ਇਸ ਦੁਵਿਧਾ ਚੋਂ ਕੱਢਣ ਵਾਸਤੇ ਆਪਣੇ ਬੜੇ ਆਪਣੇ ਵਧੀਆ ਮੌਕਾ ਸੀ, ਬਹੁਤ ਚੰਗਾ ਸਮਾਂ ਆ ਗਿਆ ਸੀ ਜਦੋਂ ਹੁਕਮਨਾਮੇ ਜਾਰੀ ਹੋਏ ਸਨ 2 ਤਰੀਕ ਨੂੰ, ਪਰ ਇਹਨਾਂ ਨੇ ਫੇਰ ਦੁਵਿਧਾ ਖੜੀ ਕਰਤੀ।
ਹੂੰ ਜੀ
ਇਹ ਦੁਵਿਧਾ ਤੋਂ ਬਾਹਰ ਨਿਕਲਣਾ ਨਹੀਂ ਚਾਹੁੰਦੇ ਕਰਕੇ ਇਹਨਾਂ ਨੂੰ ਪਤਾ ਸਾਨੂੰ ਲੋਕਾਂ ਨੇ, ਪੰਥ ਨੇ ਪ੍ਰਵਾਨ ਨਹੀਂ ਕਰਨਾ।
ਜੀ।
ਦੁਵਿਧਾ ਤਾਂ ਇਹਨਾਂ ਨੇ ਹੋਰ ਪੈਦਾ ਕੀਤੀ ਆ।
ਜੀ।
ਸਿੰਘ ਸਾਹਿਬ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ ਦੁਵਿਧਾ ਦੂਰ ਕਰ ਦਿੱਤੀ ਗਈ ਸੀ।
ਜੀ।
ਜਦੋਂ ਹੁਕਮਨਾਮੇ ਜਾਰੀ ਕੀਤੇ ਸਨ ਤਾਂ ਇਹਨਾਂ ਨੇ ਸਾਰਾ ਕੁਝ ਆਪਣੀ ਝੋਲੀ ਪਵਾ ਲਿਆ ਸੀਗਾ। ਉਹ ਝੋਲੀ ਪਵਾਉਣ ਤੋਂ ਬਾਅਦ ਇਹਨਾਂ ਨੇ ਫੇਰ ਕਈ ਤਰ੍ਹਾਂ ਦੀਆਂ ਆਪਣੇ ਬਹਾਨੇ ਮਾਰੇ, ਗੱਲਾਂ ਕੀਤੀਆਂ ਕਿ ਸਾਡਾ ਤਾਂ ਕੋਈ ਕਸੂਰ ਨਹੀਂ ਸੀ, ਅਸੀਂ ਕੁਝ ਨਹੀਂ ਕੀਤਾ। ਸੋ ਇਹ ਗੱਲਾਂ ਸਾਰੀਆਂ ਇਹਨਾਂ ਦੀ ਦੁਵਿਧਾ ਦਾ ਜਿਹੜਾ ਹੈਗਾ ਉਹ ਝਲਕ ਦਿਸਦੀ ਆ। ਬਾਕੀ ਤਾਂ ਪੰਥ ਸਾਰਾ ਕੁਝ ਜਾਣਦਾ ਆ, ਆਉਣ ਵਾਲੇ ਸਮੇਂ 'ਚ ਪੰਥ ਆਪਣਾ ਫੈਸਲਾ ਕਰੂਗਾ ਤੇ ਪੰਥ ਸਾਰਾ ਇਕੱਠਾ ਹੋ ਕੇ ਅੱਗੇ ਵਧੂਗਾ। ਇਹ ਜਿਹੜੇ ਧੜੇ ਦੇ ਲੋਕ ਨੇ, ਇਹ ਆਪਣਾ ਆਉਣ ਵਾਲੇ ਸਮੇਂ 'ਚ ਪੰਥ ਆਪਣਾ ਫੈਸਲਾ ਕਰੂਗਾ ਤੇ ਪੰਥ ਸਾਰਾ ਇਕੱਠਾ ਹੋ ਕੇ ਅੱਗੇ ਵਧੂਗਾ। ਇਹ ਜਿਹੜੇ ਧੜੇ ਦੇ ਲੋਕ ਨੇ, ਇਹ ਆਪਣਾ ਆਉਣ ਵਾਲੇ ਸਮੇਂ 'ਚ ਪੰਥ ਆਪਣਾ ਫੈਸਲਾ ਕਰੂਗਾ ਤੇ ਪੰਥ ਸਾਰਾ ਇਕੱਠਾ ਹੋ ਕੇ ਅੱਗੇ ਵਧੂਗਾ। ਇਹ ਜਿਹੜੇ ਧੜੇ ਦੇ ਲੋਕ ਨੇ, ਇਹ ਆਪਣਾ ਆਉਣ ਵਾਲੇ ਸਮੇਂ 'ਚ ਪੰਥ ਆਪਣਾ ਫੈਸਲਾ ਕਰੂਗਾ ਤੇ ਪੰਥ ਸਾਰਾ ਇਕੱਠਾ ਹੋ ਕੇ ਅੱਗੇ ਵਧੂਗਾ। ਇਹ ਜਿਹੜੇ ਧੜੇ ਦੇ ਲੋਕ ਨੇ, ਇਹ ਆਪਣਾ ਆਉਣ ਵਾਲੇ ਸਮੇਂ 'ਚ ਪੰਥ ਆਪਣਾ ਫੈਸਲਾ ਕਰੂਗਾ।